ਬਾਬਾ ਬੁੱਢਾ ਸਾਹਿਬ ਜੀ ਨੇ ਸਤਿਗੁਰੂ ਜੀ ਦੀ ਘੋੜੀ ਖੋਲੀ, ਗਲ ਵਿੱਚ ਪਾਈ ਢੋਲਕੀ, ਸੰਗਤ ਨੂੰ ਦਿੱਤੀਆਂ ਖੜਤਾਲਾਂ, ਮੰਜਣਾ ਮਾਰਦੇ ਹੋਏ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਇਸ ਪਾਵਨ ਪਵਿੱਤਰ ਸਥਾਨ ਤੇ ਪਹੁੰਚੇ ਜਿਸ ਕੋਠੇ ਦੇ ਵਿੱਚ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਬਿਰਾਜਮਾਨ। ਸਭ ਤੋਂ ਪਹਿਲਾਂ ਘੋੜੀ ਨੇ ਅਗਲੇ ਪੌੜ ਥੱਲੇ ਲਾ ਕੇ ਮੱਥਾ ਟੇਕਿਆ, ਫਿਰ ਬਾਬਾ ਬੁੱਢਾ ਜੀ ਨੇ ਮੱਥਾ ਟੇਕਿਆ। ਜਦੋਂ ਸੰਗਤ ਦਰਵਾਜ਼ੇ ਨੂੰ ਹੱਥ ਲਾਉਣ ਲੱਗੀ ਤੇ ਬਾਬਾ ਬੁੱਢਾ ਸਾਹਿਬ ਜੀ ਨੇ ਆਖਿਆ, ਸੰਗਤ ਜੀ ਸਾਹਮਣੇ ਵੇਖੋ ਪਾਤਸ਼ਾਹ ਦਾ ਕੀ ਹੁਕਮ ਲਿਖਿਆ ਫੱਟੀ ਉੱਤੇ, ਜਿਹੜਾ ਇਸ ਦਰਵਾਜ਼ੇ ਨੂੰ ਖੋਲੇਗਾ ਉਹ ਸਾਡਾ ਸਿੱਖ ਨਹੀਂ ਹੋਵੇਗਾ, ਅਸੀਂ ਉਹਦੇ ਗੁਰੂ ਨਹੀਂ ਹੋਵਾਂਗੇ। ਤੇ ਸੰਗਤ ਨੇ ਆਖਿਆ, ਬਾਬਾ ਜੀ ਜਿੱਥੇ ਪਹਿਲਾਂ ਚੋਜ ਕੀਤਾ ਏ ਤੁਸੀਂ ਇਸ ਸਾਰੇ ਕਾਰਜ ਕਰਕੇ ਆਏ ਹੋ, ਹੁਣ ਇਹਦੇ ਵਾਸਤੇ ਵੀ ਜੁਗਤੀ ਤੇ ਤੁਸੀਂ ਦੱਸਣੀ ਹੈ ਨਾ। ਤੇ ਬਾਬਾ ਬੁੱਢਾ ਸਾਹਿਬ ਜੀ ਨੇ ਆਖਿਆ, ਕੋਈ ਗੱਲ ਨਹੀਂ, ਪਾਤਸ਼ਾਹ ਦਾ ਹੁਕਮ ਵੀ ਮੰਨਣਾ ਏ ਕਿ ਸਤਿਗੁਰੂ ਜੀ ਨੇ ਕਿਹਾ ਏ ਕਿ ਦਰਵਾਜ਼ੇ ਨੂੰ ਜਿਹੜਾ ਖੋਲੇਗਾ ਉਹ ਨਾ ਸਿੱਖ ਸਾਡਾ ਸਿੱਖ ਹੋਵੇਗਾ, ਨਾ ਅਸੀਂ ਉਹਦੇ ਗੁਰੂ ਬਣਾਂਗੇ। ਤੇ ਮਹਾਰਾਜ ਦਾ ਹੁਕਮ ਸਿਰ ਮੱਥੇ ਪ੍ਰਵਾਨ ਹੈ। ਕੀਤੀ ਪਰਕਰਮਾ, ਪਰਕਰਮਾ ਕਰਕੇ ਕੱਚੇ ਕੋਠੇ ਦੇ ਮਗਰਲੇ ਪਾਸੇ ਸੰਨ ਲਾ ਕੇ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਨੇ ਤੀਸਰੇ ਪਾਤਸ਼ਾਹ ਨੂੰ ਜਾ ਨਮਸਕਾਰ ਕੀਤੀ। ਸਤਿਗੁਰੂ ਜੀ ਨੇ ਬਾਬਾ ਬੁੱਢਾ ਸਾਹਿਬ ਵੱਲ ਤੱਕ ਕੇ ਆਖਿਆ, ਬਾਬਾ ਜੀ ਬਾਹਰ ਲਿਖਿਆ ਹੁਕਮ ਨਹੀਂ ਪੜਿਆ? ਮਹਾਰਾਜ ਪੜਿਆ ਏ, ਦਰਵਾਜ਼ੇ ਥਾਣੀ ਤੁਹਾਡਾ ਨਿਮਾਣਾ ਸਿੱਖ ਨਹੀਂ ਆਇਆ, ਮੈਂ ਆਇਆ। ਦਰਵਾਜ਼ੇ ਦੇ ਪਿਛਲੇ ਪਾਸੇ ਸੰਨ ਲਾ ਕੇ ਤੀਸਰੇ ਪਾਤਸ਼ਾਹ ਮਹਾਰਾਜ ਨੇ ਆਖਿਆ, ਬਾਬਾ ਜੀ ਇੱਕ ਹੁੰਦੀ ਏ ਸੰਨ ਜਿਹੜੀ ਲਾਉਂਦੇ ਨੇ ਚੋਰ, ਇੱਕ ਹੁੰਦੀ ਏ ਸੰਨ ਜਿਹੜੀ ਤੁਸੀਂ ਇਹ ਦਿੱਤੀ ਏ ਮਹਾਨ ਤੋਰ, ਇੱਕ ਉਹ ਸੰਨ ਹੁੰਦੀ ਏ ਜਿਹੜੀ ਆਪਾਂ ਇੱਕ ਦੂਜੇ ਨਾਲ ਗੱਲ ਕਰਦੇ ਆ, ਤੇਰਾ ਭਾਈ ਜਨਮ ਕਦੋਂ ਹੋਇਆ ਏ, ਤੂੰ ਵਿਦੇਸ਼ ਵਿੱਚ ਚੱਲਿਆ ਏ, ਕਿਹੜੇ ਸੰਨ ਵਿੱਚ ਮਿਲੇਗਾ? ਬਾਬਾ ਜੀ ਗੁਰੂ ਦੇ ਵਿੱਚ ਤੇ ਸਿੱਖ ਵਿੱਚ ਕਿੰਨਾ ਕੁ ਫਰਕ ਹੈ, ਇਹ ਸੰਨ ਲਾ ਕੇ ਤੁਸੀਂ ਪਰਉਪਕਾਰ ਕਰ ਦਿੱਤਾ ਏ। ਮੇਰੇ ਹਜ਼ੂਰ ਨੇ ਜਿਹੜੇ ਬੋਲ ਉੱਥੇ ਬਚੇ, ਉਹ ਅੱਜ ਵੀ ਜਿਹੜੇ ਬਚਨ ਨੇ ਸੰਨ ਸਭ ਗੁਰਦੁਆਰੇ ਦੇ ਅੰਦਰ ਲਿਖੇ ਹੋਏ ਨੇ। ਸੰਨਹਿ ਬੀਚ ਜੋ ਨਰ ਲਖ ਜਾਵੈ, ਸੋ ਨਰ ਜਮ ਕੈ ਅੰਤ ਨਾ ਆਵੈ। ਤੀਸਰਾ ਪਾਤਸ਼ਾਹ ਗੁਰੂ ਕੀ ਸੰਗਤ ਨੂੰ ਦੇ ਕੇ ਦੀਦਾਰ ਤੇ ਸਤਿਗੁਰੂ ਜੀ ਆਏ ਰਹਿਮਤਾਂ ਦੇ ਘਰ ਵਿੱਚ।